ਹਾਂਜੀ ਬਾਈ ਜੀ।
ਹਾਂਜੀ।
ਕਿਹੜਾ ਨਗ ਵੇਚਿਆ?
ਆ ਵੇਚਿਆ ਬਈ।
ਕਿੰਨੇ ਦੀ ਦੇਤੀ ਇਹ?
ਗੱਭਣ 3 ਮਹੀਨਿਆਂ ਦੀ ਬਈ।
ਗਰੰਟੀ ਆ ਬਾਈ ਗੱਭਣ ਦੀ?
ਗੱਭਣ ਦੀ ਗਾਰੰਟੀ ਆ ਬਈ ਪੁੱਛ।
ਤੁਹਾਡਾ ਕਿਹੜਾ ਪਿੰਡ ਆ ਵੇਚਣ ਵਾਲਿਆਂ ਦਾ? ਲੰਡੇ। ਤੇ ਲੈਣ ਵਾਲਿਆਂ ਦਾ ਬਾਈ?
ਦਲ ਸਿੰਘ ਵਾਲਾ ਬਈ।
ਦਲ ਸਿੰਘ ਵਾਲਾ। ਕਿੰਨੇ ਦਾ ਸੌਦਾ ਹੋਇਆ?
10,000 ਦਾ ਬਈ।
ਠੀਕ ਆ। ਤੇ ਗੱਭਣ ਦੱਸੀ ਆ 3 ਮਹੀਨਿਆਂ ਦੀ?
ਗਾਰੰਟੀ ਕਹਿੰਦਾ ਬਾਈ।
ਬਾਈ ਗਰੰਟੀ ਫੁੱਲ ਆ ਨਾ, ਦਿਓ ਪੈਸੇ ਬਈ, ਵਾਪਸ ਹੋਊਗੀ ਜੇ ਨਾ ਗੱਭਣ ਹੋਈ ਤਾਂ।
ਲਿਖਾਈ ਬਾਈ ਦੀ।
ਠੀਕ ਆ ਜੀ, ਠੀਕ ਆ। ਬਹੁਤ ਬਹੁਤ ਧੰਨਵਾਦ ਬਾਈ। ਚੰਗੀ ਵਿਕ ਗਈ ਬਾਈ ਤੇਰੀ ਵੀ ਤੇ ਤੁਹਾਨੂੰ ਵੀ ਨਹੀਂ ਮਾੜੀ ਇੰਨੇ ਦੀ। ਲਿਖੋ ਜੀ।
ਕਿਹਨੇ ਖਰੀਦੀ ਆ ਬਾਈ?
ਆਹ ਬੱਕਰੀ ਆ ਜੀ। ਮਾੜਾ ਮੂੰਹ ਐ ਨੂੰ ਕਰੀ ਵੀ ਇਹਦਾ। ਬੂਰ ਕੰਨੀ ਆ ਤੇ ਕੰਨ ਕੁੰਨ ਬਹੁਤ ਲੰਮਾ ਬਾਈ। 10,000 ਦਾ ਸੌਦਾ ਹੋਇਆ। ਅਗਲਾ ਸੌਦਾ ਤੁਹਾਨੂੰ ਦਿਖਾਵਾਂਗੇ। 3 ਮਹੀਨਿਆਂ ਦੀ ਬਾਈ ਨੇ ਗੱਭਣ ਦੱਸੀ ਆ।
ਗੱਭਣਾ ਖਾਲੀ ਹੈ।
ਇਹ ਖਾਲੀ ਆ ਜੀ। ਬੱਕਰੀ ਚੰਗੀ ਆ ਪਰ ਖਾਲੀ ਆ।
ਚੰਗੀ ਗੁੱਟੀ ਕੱਢ ਖਾ ਇਹਦੀ। ਟੁੱਟ ਭੱਜ ਦੀ ਗੱਲ।
ਲਓ ਜੀ, ਸੌਦਾ ਚੜ ਗਿਆ ਸਿਰੇ। ਅਗਲਾ ਸੌਦਾ ਤੁਹਾਨੂੰ ਦਿਖਾਵਾਂਗੇ, ਜੁੜੇ ਰਹੋ ਆਪਣੇ ਚੈਨਲ ਦੇ ਨਾਲ। 1000 ਦਾ ਬੱਕਰਾ ਹੋ ਗਿਆ, ਪੈਸੇ ਆ ਗਏ ਬਾਈ?
ਓ ਯਾਰ ਬਾਈ ਤੂੰ
ਆਹੋ ਇੱਕ ਮਿੰਟ, ਆਹ ਬੱਕਰਾ 11,000 ਦਾ ਹੋਇਆ ਬਾਈ ਜੀ। ਤੁਸੀਂ ਲਿਆ ਬਾਈ ਇਹ? ਠੀਕ ਆ ਬਾਈ ਜੀ। ਆਓ ਵੀ, ਕੀ ਮੰਗਿਆ ਸੀ ਆਪਣੇ ਬਾਈ?
ਇਹਦਾ ਲੈਣ 15,000 ਰੁਪਏ ਜਾਇਜ਼ ਹੀ ਮੰਗਿਆ ਸੀ।
ਠੀਕ ਆ, ਆਹ ਕਰਤੀ ਹੈ।
ਅਗਲਾ ਕਹਿੰਦਾ ਦੂਜੇ ਦਾ ਮੰਗੀ ਜਾਂਦੇ ਵੱਧ ਕੀ।
ਇਹਦੇ ਮਗਰ ਬੱਚਾ ਵੀ ਆ ਇੱਕ ਕਿ ਹੈ ਨਹੀਂ?
ਹਾਂ, ਇੱਕ ਬੱਚਾ ਪੱਠ ਹੀ ਕਾਲੀ।
ਕਾਲੀ ਪੱਠ ਆ ਖੜੀ, ਕਾਲੀ ਪੱਠ ਛੋਟੀ। ਤੇ ਕਿਹੜਾ ਪਿੰਡ ਆ ਵੀਰੇ ਆਪਣਾ?
ਜੱਤ ਕਰ ਲੈਣਾ ਬਾਈ।
ਜਿੱਤ ਕੇ ਨਹੀਂ, ਦਲ ਸਿੰਘ ਵਾਲਾ।
ਦਲ ਸਿੰਘ।
ਦਾਲ ਸਿੰਘ ਵਾਲਾ ਪਿੰਡ ਆ ਬਾਈ ਹਰਾਂ ਦਾ। ਤੇ ਗਿਣ ਦਿਓ ਬਾਈ ਪੈਸੇ। ਬਹੁਤ ਬਹੁਤ ਧੰਨਵਾਦ ਤੁਹਾਡਾ ਸੌਦਾ ਕਰਨ ਦੇ ਲਈ। ਪਰ ਇਹਨੂੰ ਹੋ ਜਾ ਮਾੜਾ ਜਿਹਾ, ਬੱਕਰੀ ਵੀ ਪਰੇ ਨੂੰ ਕਰ ਲਓ, ਵਿੱਚ ਆਵੇ।
ਲਓ ਬਾਈ, ਲਓ ਲਓ ਲਓ, ਇੱਧਰ ਕਰ ਦੇਣਾ ਫਿਰ।
ਇਹਦਾ 500 ਦੀ ਮਾਰਦੇ ਆਉਣਾ, ਕਹਿੰਦਾ ਚੱਲ ਯਾਰ ਮੈਂ ਲਿਖਾਈ ਪਾਈ ਆ, ਫਿਰ ਕੱਲੀ 100 ਪਾਇਆ ਪਾਸੇ ਖੜੇ ਨੇ।
ਠੀਕ ਆ ਫਿਰ।
500 ਨਹੀਂ ਪਾਇਆ ਸੀਗਾ, ਚੱਲ ਯਾਰ।
ਚਲੋ ਮੰਨਣੀ ਵੀ ਪੈਂਦੀ ਹੈ ਯਾਰ, ਜੇ ਯਾਰ ਜੁੱਟ ਬੰਦਾ।
ਨਹੀਂ, ਆਪਾਂ ਵੀ ਨਹੀਂ ਕਹਿਣਾ ਬੜਾ ਜਾਇਜ਼, ਇਹਨਾਂ ਨੇ ਵੀ ਨਹੀਂ ਆਪਾਂ ਉਹੀ ਗੱਲ।
ਬਿਲਕੁਲ ਜਾਇਜ਼ ਭਾਅ ਦੀ ਆ, ਚਿੱਟੀਆਂ ਅੱਖਾਂ 'ਚ ਆ ਤੇ ਮਗਰ ਪਾਠਾ।
ਕਾਲੀ ਪਾਠ ਮਗਰ।
ਪੰਡਰਾਂ ਵਿਕੀ ਜਾਂਦੀਆਂ 12-12 ਹਜ਼ਾਰ ਦੀਆਂ।
ਉਹ ਕਹਿੰਦਾ ਦੂਜੇ ਨਾਲ ਕਿਤੇ ਤਾਂ ਹੀ ਹਲਕੇ ਦੇ ਦੀ ਜਾਇ ਕਰਕੇ ਆਪਾਂ ਯਾਰ ਹੁਣ ਤੈਨੂੰ।
ਹਾਂ ਚੱਲ ਠੀਕ ਆ ਬਾਈ, ਲਿਖਾਈ ਕਰਾ ਲਓ ਬਾਈ।
ਲਓ ਬਾਈ, ਲਿਖਾਈ ਕਰਾਓ ਆਪਣੀ।
ਵੇਚਣ ਵਾਲੇ ਦਾ ਨਾਂ ਕੀ ਆ ਆਪਣਾ? ਕਿਹੜੇ ਪਿੰਡੋਂ ਆਏ ਆ? ਠੱਠੀ ਭਾਈ ਤੋਂ। ਆ ਬੱਕਰਾ ਕਿੰਨੇ ਦਾ ਵੇਚਤਾ ਬਾਈ?
6 ਦਾ।
ਲਓ ਜੀ, 6000 ਦਾ ਬੱਚਾ ਵੇਚਤਾ ਆਹ। ਤੇ ਲੈਣ ਵਾਲਾ ਬਾਈ ਕੌਣ ਆ? ਤੁਸੀਂ ਲਿਆ ਜੀ? ਕਿਹੜਾ ਪਿੰਡ ਆਪਣਾ ਜੀ?
ਆਹੀ ਪਿੰਡ ਬਰਗਾੜੀ।
ਬਰਗਾੜੀ। ਠੀਕ ਹੈ ਜੀ। ਪੈਸੇ ਆ ਗਏ ਬਾਈ?
ਹਾਂਜੀ।
ਲਓ ਵੀ ਪੈਸੇ ਗਏ ਆ ਤੇ ਸੌਦਾ ਚੜ ਗਿਆ ਸਿਰੇ।
ਕਿੱਧਰ ਗਿਆ?
ਬਾਈ ਭਾਊ ਨੇ ਲੈ ਲਿਆ ਬੱਚਾ ਆਹ, ਤੇ ਬਹੁਤ ਚੰਗਾ ਬੱਚਾ ਬਣੂਗਾ। ਬਾਈ ਕਿੰਨੇ ਦਾ ਲੈ ਲਿਆ?
ਇਹ 4500 ਦਾ ਲੈ ਲਿਆ ਜੀ।
4500 ਦਾ। ਕਿਹੜੇ ਵੀਰ ਕੋਲੇ ਸੀ?
ਇਹ ਆ ਮੁੰਡੇ ਜੀਦੇ ਤੋਂ ਆ।
ਬਾਈ ਪੈਸੇ ਆ ਗਏ? ਠੀਕ ਵੇਚ ਗਿਆ? ਠੀਕ ਹੈ ਜੀ। ਸੱਤ ਮੰਗਿਆ ਸੀ ਬਾਈ ਬੱਕਰਾ।
ਬਾਈ ਦਾ ਕਹਿੰਦਾ ਤਿੰਨ 35 ਵਾਲਾ 4000 ਦਾ ਕਰ।
ਲਓ ਵੀ ਆਹ ਬੱਚੇ ਦਾ ਸੌਦਾ ਚੱਲੀ ਜਾਂਦਾ, ਜੈਡ ਬਲੈਕ ਆ।
ਬਣਨ ਵਾਲਾ ਉਹ ਖਾਲੀ ਮਾੜਾ ਕਰ ਜਿਆਦੇ ਨਹੀਂ ਆਲਾ ਫੜ।
ਇਹ ਵੀ ਬੰਦਾ ਗਰੀਬ ਆ, ਜਾਇਜ਼ ਜਾ ਕਰਦੇ ਯਾਰ।
ਨਜਾਇਜ਼ ਨਹੀਂ ਕਰਦਾ, ਗੱਲ ਤਾਂ ਸੁਣ ਲੈ। ਮੈਂ ਕਿਹਾ ਮੈਂ ਜ਼ਿਆਦਾ ਕਰਦਾ ਨਹੀਂਗਾ। ਆਲਾ ਫੜ, 4500 ਦਾ ਹੋ ਗਿਆ, ਲਿਖਾਈ ਤੇਰੀ ਹੋ ਗਈ। ਚੱਲ ਹੋ ਗਿਆ ਬਸ ਠੀਕ ਆ।
ਚੱਲ ਦਿਓ ਯਾਰ ਬਾਈ, ਲਿਖੋ।
ਜਨਾਬ ਇਹ ਠੀਕ ਆ ਯਾਰ।
ਓਏ ਇਹ ਵੀ ਵਿਚਾਰਾ ਹੈਂਡੀਕੈਪਟ ਬੰਦਾ ਯਾਰ, ਕੋਈ ਨਹੀਂ ਬਾਈ ਯਾਰ, ਇਹ ਵੀ ਬੰਦਾ ਚੰਗਾ ਸਰਪੰਚ, ਕੋਈ ਐਡਾ ਨਫਾ ਹੈ ਨਹੀਂ ਇਹਦੇ 'ਚ। ਖੋਲ ਬਈ, ਖੋਲ ਖੋਲ। ਕਿਹੜਾ ਪਿੰਡ ਆ ਬਾਈ ਆਪਣਾ?
ਗੰਧਾਰਾ ਪਿੰਡ ਆ ਜੀ।
ਗੰਦਾਰੇ ਤੋਂ ਆਇਆ ਸੀ ਬਾਈ ਤੇ ਕਾਲਾ ਬੱਕਰਾ ਲੈਤਾ ਇਹਨੂੰ ਸਰਪੰਚ ਸਾਹਿਬ ਕੋਲੋਂ। ਹੋਰ ਯਾਰ ਜਾਇਜ਼ ਹੀ ਆ। ਆ ਨਸਲ ਵਾਲਾ ਬੱਚਾ ਬਾਈ, ਪਾਲ ਲੈ ਇਹਨੂੰ।
ਪਾਲ ਲੈ, ਤੈਨੂੰ ਤਾਂ ਹੀ ਦੇਦਾ 4500 ਦਾ ਲੱਗੀ ਜਾਂਦਾ ਇਹਨੂੰ ਪਹਿਲਾਂ। ਉਹ ਚੱਲ ਆਖਤਾ ਤੈਨੂੰ ਵੀ ਚੱਲ ਸਾਂਭਣ ਵਾਲਾ।
ਠੀਕ ਆ ਸਰਪੰਚ ਸਾਹਿਬ, ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ ਵੀ। ਆਹ ਬੱਚਾ ਤੁਹਾਨੂੰ ਦੁਬਾਰਾ ਦਿਖਾ ਦਈਏ, ਪੂਛ ਪਾਸ ਚੰਗੀ ਹੈ, ਕੰਨ ਵੀ ਚੰਗਾ ਤੇ 4500 ਚੋਂ ਲਿਖਾਈ ਸਰਪੰਚ ਨੇ ਕਰਾਈ ਹੈ। ਠੀਕ ਆ ਬਾਈ, ਓਕੇ ਆ ਬਾਈ। ਲਓ ਵੀ ਸੱਜਣੋ, ਆਹ ਪੱਠ ਦਾ ਸੌਦਾ ਕੀਤਾ ਆਮਣੇ ਬਾਈ, ਕਿੰਨੇ ਦੀ ਦਿੱਤੀ ਇਹ? ਪੂਰੇ 7 ਦਾ। ਲਓ ਵੀ ਜੀਰੇ ਵਾਲਿਆਂ ਨੇ ਇਹ ਪੱਠ ਲੈ ਲਈ ਹੈ ਪੂਰੇ 7000 ਦੀ। ਪੈਸੇ ਆ ਗਏ ਆਮਣੇ ਬਾਈ?
ਲੈ ਲੈਨੇ ਆਈ।
ਦਿਓ ਵੀ ਪੈਸੇ ਦਿਓ। ਦੇਖੋ ਜੀ ਉਧਰ ਜਾ ਕੇ ਆਮਣੇ ਧੂੜਕੋਟ ਨੇ ਵੇਚੀ ਆ। ਓ ਬਾਈ ਇਹ ਕੀ ਕਰਦਾ?
ਬਾਹਰ ਕੱਢ ਦੇ ਬਾਹਰ ਦੀ।
ਲਿਖਾਈ ਕਿਵੇਂ ਕੀਤੀ ਆ ਲਿਖਾਈ ਬਾਈ?
ਬਾਈ ਨੇ ਲੈਣੀ ਲਿਖਾਈ ਜੀ।
ਲਿਖਾਈ ਹਾਂ
ਪੜੇ ਤੇ ਚੱਲੂ ਬਾਈ, ਪੜੇ।
ਲੈ ਗਿਣੋ ਵੀ ਪੈਸੇ।
ਦੇ ਓਏ ਓ ਛਿੱਦੇ
ਆ ਪੈਸੇ ਗਿਣ।
7000 ਆ ਬਈ, ਲੈ ਚੱਕ ਵੀ ਆਪਣੇ। ਖੁਸ਼ ਆ ਬਾਈ? ਠੀਕ ਆ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਫਿਰ ਪਾਉਣੇ ਹੀ ਪੈਂਦੇ, ਸੌਦਾ ਤਾਂ ਤੂੰ ਹੁੰਦਾ ਹੀ ਨਹੀਂ ਫਿਰ ਆਉਂਦਾ। 5-400 ਦਾ ਪਾਉਣਾ ਹੀ ਪੈਂਦਾ, ਦੋਵਾਂ ਬੱਕਰਿਆਂ ਮਗਰ 500 ਪੈ ਲੱਗੀ ਗੱਲ
ਨਹੀਂ।
ਉਹਨਾਂ ਨੂੰ ਹਜੇ ਵੀ ਘਟਾਉਂਦੇ, ਸਾਰੇ ਪੰਜਾਬ ਨੂੰ ਪਤਾ ਹੈ।
4000 ਘਟਾਉਂਦੇ ਆ।
ਸਾਰੇ ਪੰਜਾਬ ਨੂੰ ਪਤਾ ਹੈ, ਇਕੱਲੇ ਮੈਨੂੰ ਤੈਨੂੰ ਨਹੀਂ।
4000 ਘੱਟੇ ਨਾ ਹੈ।
ਉਹਦੇ 20 ਲੱਖ ਲਿਖਾਈ ਵੀ
ਉਹ ਮੰਨੇ ਨਹੀਂ ਮੇਰੀ ਗੱਲ, ਉਹਦੇ ਵੇਚਦੇ ਸੀ
ਉਹਦੇ ਮੈਂ ਬਹੁਤ ਮਿਹਨਤਾਂ ਕੀਤੀਆਂ ਇਹਦੀਆਂ।
ਆ 17 ਮਿਗਦਾ ਭੋਮੇ ਨੇ 500 ਪਾਇਆ ਜਾਂ ਬਈ।
ਓ ਯਾਰ ਫੜਾ ਯਾਰ ਬਾਈ ਯਾਰ ਰਣਜੀਤ ਯਾਰ।
ਮੈਨੂੰ ਪਤਾ ਨਾ ਇਹ ਰਿਸਕ ਤੇ ਜਾਂ ਤਾਂ 1000 ਘਟੂਗਾ ਤੇ ਜਾਂ 1000
ਉਹ ਫਿਰ ਅੱਗੇ ਕਿਹੜਾ ਨਹੀਂ ਘਟਾਏ ਹੋਣੇ ਫਿਰ ਯਾਰ, ਇੰਨੇ ਬੰਦੇ ਤੇਰੀਆਂ ਮਿਹਨਤਾਂ ਕਰੀ ਜਾਂਦੇ ਰਣਜੀਤ ਯਾਰ, ਤੇਰੇ ਪਿੱਛੇ ਜ਼ੋਰ ਨਹੀਂ ਲਾਇਆ ਕਰ। ਬਸ ਠੀਕ
ਲਿਖਾਈ ਮੇਰੀ ਆ ਬਸ, ਚੁੱਪ ਦੇਣੇ ਦੇਣੇ ਤੇ ਤੂੰ ਆ ਗੱਲ ਕਹੀ ਤੇ ਨਾ ਬੰਦਿਆਂ ਵਾਲੀ ਲਿਖਾਈ ਦੇ ਦੇਣਾ ਬਸ, ਇਹਦੂ ਉੱਪਰ ਨਹੀਂ ਗਿਆ।
ਤੇ ਲਿਖਾਈ ਆਪਣਾ ਆਪਨ ਦੇ।
ਬਾਪੂ ਹੁਣ ਗੱਲ ਨਿਬੜਦੀ ਆ, ਨਿਬੇੜ ਦੇ। ਉਹ ਬਾਈ ਭੋਮਾ ਬਾਲਾ ਕਰਨ ਲੱਗ ਗਿਆ, ਮੈਂ 400 ਰੁਪਏ ਲਿਖਾਈ ਦਾ ਵੀ ਲੱਗ
100 ਦਾ ਹੀ ਪੈਂਦਾ।
ਜਾਣ ਦੇ ਫਿਰ ਯਾਰ।
ਚੱਲ ਜਾਣ ਦੇ ਯਾਰ, 100 ਹੀ ਘਟਦਾ ਫਿਰ।
ਖਰੇ ਕਰ ਲੈ।
ਗਿਣ ਲਾ ਵੀ ਪੈਸੇ ਖਰੇ ਕਰ।
ਆਲੇ ਗਾਂ ਬਿੱਲੂ ਜਾਂਦੇ ਆਉਂਦੇ ਆ।
ਕੱਲ ਇੱਕ ਨੂੰ ਦੇਣਾ ਸੀਗਾ ਤੇ 23.5 24 ਦੇਤਾ।
ਖੜੀ ਹੋਣਾ।
500 ਕੱਢ ਲਿਆ ਗਿਣੇ ਚੋਂ, ਕਹਿੰਦਾ 500 ਕਿਉਂ
ਖੜੀ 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 ਖੜੀ, ਰੇਸ ਘਟਾ ਮੜੀ।
ਹਾਂ ਨਹੀਂ, ਇਹ ਦੋ ਆ ਮੈਨੂੰ ਆ ਦੋ ਹੀ ਆ ਵੱਡੇ।
ਹੋਰ ਯਾਰ ਇਹਨਾਂ ਨੂੰ 4-4 5-5 ਹਜ਼ਾਰ ਘਟੀ ਜਾਂਦਾ ਜੀ ਵੀ। ਇਹ ਤਾਂ ਇਹਨੂੰ ਮੈਂ ਕੱਲ ਇਹਨੂੰ ਬਹੁਤ ਸਮਝਾਇਆ, ਮੈਂ ਕਿਹਾ ਘਟਣਗੇ ਦੇ ਦੇ।
ਮੈਂ ਵੀ ਹਟਾਇਆ, ਮੇਰਾ ਵੀ 15 ਹੀ ਲੱਗਿਆ ਸੀ।
ਬਿੱਲੂ ਨੇ 16 ਓਏ ਬਿੱਲੂ
17।
17.5 ਆ ਲਿਖਾਈ ਉਹਨੂੰ ਪਾ ਦੀ ਬਾਪੂ ਹੁਣ, ਠੀਕ ਆ? ਲੈ ਜਾ ਵੀ ਖੋਲ ਕੇ।
ਬਿੱਲੂ ਨੇ
ਬੱਕਰੀ ਦਾ ਆਪਣੇ ਸੌਦਾ ਹੋਇਆ ਵੀਰੇ? ਅੱਛਾ ਬੱਕਰੀ ਲੈ ਗਏ, ਠੀਕ ਆ। ਕਿੰਨੇ ਦੀ ਵੇਚਤੀ ਬਾਈ?
ਉਹ 14.5 ਦੀ ਹੋ ਗਈ, ਲਿਖਾਈ ਆਪਣੇ ਦੀ ਹੈ।
ਠੀਕ ਹੈ ਜੀ।
5000 ਹੋ ਗਿਆ।
ਨਹੀਂ ਕਿ 25 5 ਨਹੀਂ ਆਖਿਆ ਤੂੰ 5000 ਕਰਕੇ ਗਿਣਿਆ ਸੀ।
ਸਾਢੇ 14,
ਹੂੰ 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 ਹੂੰ
ਉਹ ਪਾਟਾ ਰੋਡ
ਸਾਨੂੰ ਛੋੜ ਕਰਦੇ ਬਸ।
ਲੰਕੀ ਜਾਂਦੀ ਯਾਰ। ਛੋੜ ਲਿਖਾਈ ਸਾਡੇ ਜਿਵੇਂ ਪਾਤੀ ਛੋੜ ਹੀ ਕਰ।
ਇਹਨੇ ਵੀ ਲਾਤਾ, ਚੱਲ ਆਪਦੀ ਸਮਝ ਨਾਲ ਲਾਤਾ, ਤੂੰ ਦੱਸ ਦੇ ਵੀ ਇੰਨੇ ਦਾ ਦੇ।
ਮੈਂ ਵੀ ਆਪਦੀ ਸਮਝ ਦੱਸੀ ਆ, ਮੈਂ 25 ਕਹਿ ਕੇ ਤੁਹਾਨੂੰ, ਮੈਂ ਚੱਲ ਤੂੰ ਕੋਈ ਨਹੀਂ 1000 ਕੱਢ।
ਬਾਈ ਤੂੰ ਇੱਕੋ ਆ ਦੱਸ ਦੇ ਯਾਰ, ਇਤੋਂ ਘੱਟ ਦੇਣਾ ਨਹੀਂ ਮੈਂ ਇੱਕੋ ਹੀ
ਹਜ਼ਾਰ ਖੰਡ ਨਹੀਂ ਜ਼ਿਆਦਾ, 20 ਤੋਂ ਥੱਲੇ ਆ ਜਾ, 20 ਤੋਂ ਥੱਲੇ ਆ
20 ਤੋਂ ਥੱਲੇ ਉਤਰਿਆ ਪੜਕ ਦੇ ਸੌਦਾ ਕਰ ਦਿੰਨੇ ਆ।
ਇੱਕੋ ਹੀ ਮੁਕਾ ਦੇ ਗੱਲ ਬਸ ਤੂੰ ਵੀ ਇਤੋਂ ਘੱਟ ਮੈਨੂੰ ਆਖਿਆ ਜਾਣਾ
ਜਾ, ਸੌਦਾ ਤੇਰਾ ਹੋ ਜਾ।
ਜਮਾਂ ਵੀ ਨਾ ਲਖੀਰ ਖਿਚਾ ਮੁੜ ਕੇ
ਹੈ।
ਪੂਰੇ 20 ਦਾ ਲੈ
ਆਲਾ ਫੜ ਫਿਰ, ਕੋਲ ਕਰੀਏ। 15 ਕਿਹਾ ਹੀ ਆ, 16,000 ਦਾ ਹੋ ਗਿਆ।
ਨਹੀਂ ਵੀਰੇ, ਮੈਂ ਕਿਸੇ ਸ਼ਰਤ 'ਚ ਵੀ ਨਹੀਂ ਦਿੰਦਾ, ਘਰੇ ਲੈ ਜਾ ਮੋੜ ਕੇ। ਇਹਦੇ ਕਿਹੜਾ ਥਣ ਖੜਨੇ ਭੈਣ ਦੀ ਲਾ ਲੈ ਗਾਂ ਲੈ ਜਾਣੀ।
ਉਹ ਖੜ ਜਾ ਯਾਰ,
ਦੱਸ
ਮੈਂ ਤਾਂ ਉਹਨੂੰ ਪੁੱਛਿਆ ਵੀ ਨਹੀਂਗਾ।
ਦੱਸ।
ਆਲਾ ਫੜ, 16.5 ਦਾ ਹੋ ਗਿਆ
ਦੇ ਦੇ ਬਾਈ ਹੁਣ ਤਾਂ ਯਾਰ।
ਠੀਕ ਆ। ਉਹ ਚੱਲ ਰਹਿਣ ਦੇ ਵਿੱਚ। ਨਹੀਂ, ਇਹਦਾ 16.5 ਵੀ ਲਾਤਾ, ਜਿਹਦਾ ਉਦੋਂ ਉੱਤੇ ਚੱਲਣਾ ਇਹ ਹੈਗਾ ਕਿੰਨਾ ਕਰ ਲੈ।
ਉਹ ਕੁਛ ਨਹੀਂ ਫਰਕ ਪੈਂਦਾ ਸੰਜੂ।
16.5 ਲਾਤਾ ਬਾਈ ਨੂੰ, ਬਾਈ 17,000 ਦਾ ਹੋ ਗਿਆ ਬੱਕਰਾ।
ਹੈਂ ਚੱਕ ਲੈ ਬਈ।
ਕਿੱਧਰ ਗਿਆ ਬਾਈ?
ਲੈ ਫੜ,
ਬਾਈ ਠੀਕ
ਨਹੀਂ ਲੈਣੀ,
ਫੜ ਲੈ,
ਹੈ
ਨਹੀਂ ਲੈਣੀ,
ਬਾਈ ਪੈਸੇ ਬਹੁਤ ਹੋ ਗਏ ਹੁਣ ਵੀਰੇ।
ਸਹੀ ਆ ਹੁਣ ਤਾਂ। ਤੇਰਾ ਕੀ ਕਹਿੰਦਾ ਮਨ ਯਾਰ?
ਮੈਂ ਤੈਨੂੰ ਤੂੰ ਕਹਿ ਤਾਂ ਚੱਲ 20,000 20 ਦਾ ਲੈ ਜਾ, ਮੈਂ 25 ਦੇ ਖੜਾ, ਤੂੰ 20 ਕਹਿ ਤਾ 20 ਦਾ ਲੈ ਜਾ।
ਉਹ 20 ਦਾ ਯਾਰ ਨਹੀਂ ਹੁੰਦਾ, ਜੇ 20 ਦਾ ਹੁੰਦਾ ਹੁੰਦਾ ਮੈਂ ਤੈਨੂੰ ਕਹਿ ਨਹੀਂ ਦਿੰਦਾ ਸੀਗਾ।
ਉੱਤੋਂ 20 ਵੀ ਨਾ ਕਰਦਾ।
ਚਲੋ ਵੀ 1000 ਰੁਪਿਆ ਤੈਨੂੰ ਉਹਨੇ ਸਿੱਧਾ ਹੀ ਪਾਤਾ ਆਪਾਂ ਤਾਂ 500। ਆਲਾ ਯਾਰ ਬਾਈ, ਉਹ ਆ ਜਾ ਯਾਰ, ਹੁਣ ਮੋੜਨਾ ਬਸ ਤੈਨੂੰ 17.5 ਦਾ ਹੋ ਗਿਆ, ਲਿਖਾਈ ਆਪੋ ਆਪਣੀ।
ਹੁਣ ਨਾ ਮੋੜੀ ਬਸ, ਹੈ ਨਹੀਂ ਗੁੰਜਾਇਸ਼ ਹੁਣ।
ਬਸ ਠੀਕ ਆ ਯਾਰ, ਜਾ ਹੋ ਗਿਆ, ਕੋਲ ਲੈ ਯਾਰ, ਬਸ ਠੀਕ ਆ ਯਾਰ, ਹੋ ਗਿਆ, ਬਸ ਸਹੀ ਆ।
ਹੋ ਗਿਆ ਯਾਰ, ਹੋ ਗਿਆ ਬਾਈ।
17.5 ਹੋ ਬਸ, ਲਿਖਾਈ ਆਪੋ ਆਪਣੀ ਜਮਾ
ਗਿਣ ਪੈਸੇ ਸੰਜੂ।
ਹੋ ਗਿਆ ਭਾਗਣਾ
ਬਾਈ ਘਟੂਗਾ ਵਾਧਾ ਨਹੀਂ।
ਹੋ ਗਿਆ ਕਿ ਨਾ ਯਾਰ?
ਚੱਲ ਕੱਢ ਪੈਸੇ, ਉਹ ਪੈਸੇ ਕੱਢ ਯਾਰ।
ਉਹ ਗਣਾ ਪੈਸੇ
ਨਾ ਯਾਰ।
ਬਾਈ ਦੇ ਦੇ।
ਬੰਦੇ ਕਹੀ ਜਾਂਦੇ ਆ।
ਗੱਲ ਠੀਕ ਆ ਯਾਰ, ਮਸਾਂ ਉਹਨੂੰ ਮਨਾਇਆ, ਹੁਣ ਤੂੰ ਡੂੰਘੀਆਂ ਖੁੱਡਾਂ 'ਚ ਹੱਥ ਮਾਰੀ ਜਾਂਦਾ। ਦੇਖ ਵੀ ਕਰਤਾ।
ਠੀਕ ਆ, ਠੀਕ ਆ।
ਲਓ ਯਾਰ ਬੱਕਰੇ ਦਾ ਸੌਦਾ ਮਸਾਂ ਸਿਰੇ ਚੜਾਇਆ, ਗਰਮ ਜੇ ਹੋ ਗਏ ਫੇਰ ਹੀ ਚੜਿਆ ਇਹ।
500।
ਬਾਈ ਲਿਖਾਈ ਨਾ ਇੱਧਰ।
ਇੱਧਰ ਨਾਂ ਲਿਖਾ ਦੇ ਬਾਈ।
ਪਿੰਡ ਦਾ
ਮਲੂਕਾ ਜੀ, ਮਲੂਕਾ ਘੜੀਆਂ ਮਲੂਕਾ।
ਲਾ ਮੱਥੇ ਨੂੰ ਮਾਇਆ, ਚੰਗੇ ਥਾਂ ਲੱਗੇ ਮਹਾਰਾਜ ਤੇਰੇ ਵਧੀਆ ਕੰਮ ਤੇ ਲਾਵੇ ਪੈਸੇ।
ਖਾਈ ਆ
ਇਹਨੂੰ ਬਾਈ ਲੈਣੀ ਰਿਹਾ ਬੱਕਰਾ,
ਆ ਦੁਬਾਰੇ ਕਰ ਲਾ
ਹੈ ਬਈ ਬਾਈ, ਇੱਕ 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 ਆਹ ਪੈਸੇ, ਇੱਕ ਤਾਂ ਪੈਸੇ ਗਿਣ ਲਾ, ਇੱਕ ਜਿੰਨੀ ਤੇਰੀ ਸ਼ਰਧਾ ਉਨੀ ਕੁ ਛੋੜ ਕਰ,
ਲੈ ਲਾ।
ਛੋੜ ਕਰ ਦੇ ਇਹਨੂੰ ਬਸ।
ਜਿੰਨੀ ਕਿ ਤੇਰੀ ਸ਼ਰਧਾ ਹੈਗੀ ਹੈ ਨਾ। ਹਾਂ, ਖੁਸ਼ ਹੋ ਕੇ ਨਾਲੇ ਪੈਸੇ ਵੀ ਤੇਰੇ ਚੰਗੇ ਥਾਂ ਲੱਗਣ, ਚੰਗਾ ਵੇਖ।
ਹਾਂ, ਹੋਰ ਵੱਟਿਆ ਸੋ ਖੱਟਿਆ ਹੀ ਹੁੰਦਾ, ਉਹਦੇ ਚ ਕੋਈ ਨਹੀਂ।
ਸਹੀ ਹੈ, ਸੋਹਣਾ ਵਾ।
ਛੋਡਾਂ ਦਲਾਲੀਆਂ ਨਾਲ ਨਹੀਂ ਮਹਿੰਗੇ ਹੁੰਦੇ ਨੇ।
ਹਾਂਜੀ ਹਾਂ,
ਬੱਕਰਾ ਲਿੱਸਾ ਬੜਾ ਜੇ ਇਹੀ ਮੱਲਿਆ ਹੁੰਦਾ ਤੇਰਾ 20 ਤੋਂ ਤਾਂ ਜਾਣਾ
ਹਾਂ ਸਹੀ ਗੱਲ ਆ, ਫਿਰ ਵਿਕ ਜਾਂਦਾ ਵਿਕ ਜਾਂਦਾ।
ਇਹੀ ਬੱਕਰਾ ਤੇਰਾ 20 ਤੋਂ ਤਾਂ ਵੇਚਣਾ ਸੀਗਾ। ਬੱਕਰਾ ਲਿੱਸਾ
ਲਓ ਵੀ ਬਾਈ ਦੇ ਧੰਨਵਾਦ ਜਿਹੜਾ ਸਾਡਾ ਮਾਨ ਤਾਨ ਰੱਖ ਲਿਆ ਬਾਈ ਨੇ, ਮੰਨ ਲਈ ਸਾਡੀ ਗੱਲ ਤੇ ਬਹੁਤ ਵਧੀਆ।
ਲੈਣ ਵਾਲੇ ਨੂੰ
ਲਿਖਾਈ ਦੇ ਦੇ 100 ਰੁਪਿਆ।
ਲੈਣ ਵਾਲਿਆਂ ਦਾ ਵੀ ਤੇ ਦੇਣ ਵਾਲਿਆਂ ਦਾ ਵੀ ਧੰਨਵਾਦ ਆ ਬਾਈ। ਲੈ ਵੀ ਆਹ ਲਿਖਾਈ ਦੇਤੀ, ਛੋਟ ਕਰ ਦੇ ਬਾਈ ਉਧਰ ਚੱਕ ਬਈ।
ਲੈ ਸੰਜੂ,
ਇਹ ਲਾ ਪਹਿਲਾਂ।
ਖੁਸ਼ ਆ ਸੰਜੂ?
ਸਹੀ ਆ ਲੈ ਬਾਈ।
ਠੀਕ ਆ।